ਅੰਨਦਾਤਾ ਦੇਸ਼ ਦਾ ਤੂੰ, ਤੈਨੂੰ ਸਾਰੀ ਦੁਨੀਆ ਕਹਿੰਦੀ, ਇੱਕ ਤੇਰੀ ਮਿਹਨਤ ਨਾਲ ਰੋਟੀ ਸਭ ਦੇ ਮੂੰਹ ਵਿੱਚ ਪੈਂਦੀ।
ਕੋਈ ਤੇਰਾ ਸਾਨੀ ਨਹੀਂ, ਜਿੱਥੇ ਡਟ ਜਾਏ ਤੂੰ ਬਲਵਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਅੰਨਦਾਤਾ ਦੇਸ਼ ਦਾ ਤੂੰ, ਤੈਨੂੰ ਸਾਰੀ ਦੁਨੀਆ ਕਹਿੰਦੀ, ਇੱਕ ਤੇਰੀ ਮਿਹਨਤ ਨਾਲ ਰੋਟੀ ਸਭ ਦੇ ਮੂੰਹ ਵਿੱਚ ਪੈਂਦੀ।
ਕੋਈ ਤੇਰਾ ਸਾਨੀ ਨਹੀਂ, ਜਿੱਥੇ ਡਟ ਜਾਏ ਤੂੰ ਬਲਵਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਤੇਰੇ ਉਦਮ ਸਦਕਾ ਹੀ ਸਾਰਾ ਦੇਸ਼ ਹੈ ਨਿਰਭਰ ਕਰਦਾ, ਸਭ ਤੈਨੂੰ ਖਾਣ ਵਾਲੇ, ਪਰ ਤੂੰ ਸਭਨਾਂ ਦਾ ਢਿੱਡ ਭਰਦਾ।
ਕਦੇ ਪਿੱਛੇ ਹਟਦਾ ਨਹੀਂ, ਜਿੱਥੇ ਡਟ ਜਾਏ ਤੂੰ ਜਵਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਕਰ ਕਿਰਤ ਧਰਮ ਦੀ ਨੂੰ, ਉਹਦੇ ਵਿੱਚ ਹੀ ਵੰਡ ਕੇ ਖਾਵੇ, ਕਿਸੇ ਨੂੰ ਖਾਲੀ ਮੋੜੇ ਨਾ, ਥੋੜੇ ਚੋਂ ਥੋੜਾ ਵਰਤਾਵੇ।
ਓ ਨੇਕੀ ਦੇ ਕੰਮਾਂ ਲਈ ਪਲ ਵਿੱਚ ਡਟ ਜਾਏ ਤੂੰ ਇਨਸਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਜੈ ਜਵਾਨ ਜੈ ਕਿਸਾਨ, ਹੁੰਦੇ ਆਪਣੇ ਦੇਸ਼ ਦੀਆਂ ਬਾਵਾਂ, ਇਹ ਵੱਡੀਆਂ ਤਾਕਤਾਂ ਨੇ, ਕੀਤੇ ਬੋਲ ਨੇ ਕਥਨ ਦਨਾਵਾਂ।
ਜੋ ਬਾਰਡਰਾਂ ਉੱਤੇ ਨੇ ਲਾਉਂਦੇ ਕਦੇ ਨਾ ਗਲਤ ਨਿਸ਼ਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਹਾਂ, ਹੱਕਾਂ ਲਈ ਲੜਦਾ ਏ, ਹੱਕਾਂ ਲਈ ਲੜਦਾ ਏ, ਤੂੰ ਹੱਕਾਂ ਲਈ ਲੜਦਾ ਏ, ਫਿਰ ਵੀ ਲੰਗਰ ਥਾਂ ਥਾਂ ਲਾਵੇ, ਮੰਦਾ ਨਾ ਬੋਲ ਬੋਲੇ, ਹਰ ਪਲ ਭਲਾ ਹੀ ਸਭ ਦਾ ਚਾਹਵੇ।
ਧੁੱਪਾਂ ਵਿੱਚ ਸੜਦਾ ਏ, ਸੜਦਾ ਸ਼ਮ੍ਹਾ ਤੇ ਜਿਉਂ ਪਰਵਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਤੇਰੀ ਕਿਰਤ ਕਮਾਈ ਨੂੰ ਬਾਬਾ ਨਾਨਕ ਭਾਗ ਲਗਾਵੇ, ਕਦੇ ਆਉਣ ਮੁਸੀਬਤ ਨਾ, ਤੇਰੀ ਮਿਹਨਤ ਰੰਗ ਲਿਆਵੇ।
ਐਸੀ ਬਰਕਤ ਹੋ ਜਾਵੇ, ਐਸੀ ਬਰਕਤ ਹੋ ਜਾਵੇ, ਤੇਰਾ ਭਰ ਜਾਏ ਖੂਬ ਖਜ਼ਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।
ਹਾਂ, ਸਦਾ ਗਾਉਣਾ ਸ਼ਹਿਰਾਂ ਨੇ, ਸਦਾ ਗਾਉਣਾ ਸ਼ਹਿਰਾਂ ਨੇ, ਤੇਰੀਆਂ ਕਰਕੇ ਖੂਬ ਵਿਚਾਰਾਂ, ਲੁੱਟਣ ਤੇ ਲੱਗੀਆਂ ਨੇ ਹਾਂ ਤੈਨੂੰ ਸਮੇਂ ਦੀਆਂ ਸਰਕਾਰਾਂ।
ਰਸੂਲਪੁਰੀ ਨਿਸ਼ਾਨ ਸਿਆਂ, ਤੈਨੂੰ ਜਾਣੇ ਕੁੱਲ ਜਮਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ, ਜੁਗੋ ਜੁਗ ਜਿਉਂਦਾ ਰਹਿ ਮੇਰੇ ਦੇਸ਼ ਦਿਆ ਕਿਰਸਾਨਾ।